ਬੋਲੂ ਐਸਐਸਪੀ ਕਪੂਰਥਲਾ ਗੌਰਵ ਤੂਰਾ ਦੀ ਅਗਵਾਈ ਵਿੱਚ ਸਬਡਿਵੀਜ਼ਨ ਸੁਲਤਾਨਪੁਰ ਲੋਧੀ ਵਿੱਚ ਪੈਂਦੇ ਪਿੰਡ ਤੋਤੇ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੀਸੀਬੀ ਦੇ ਮਸ਼ੀਨ ਦੇ ਨਾਲ ਜੜਾ ਹੈ ਉਹ ਟਾਇਆ ਗਿਆ ਤੇ ਦੱਸਦੇ ਹੀ ਇਹ ਇਸ ਸਬੰਧੀ ਜਾਣਕਾਰੀ ਦਿੰਦੇ ਐ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪਿੰਡ ਤੋਤੇ ਦੇ ਰਹਿਣ ਵਾਲੇ ਨਸ਼ਾ ਤਸਕਰ ਸੁਜੀਤ ਸਿੰਘ ਦੇ ਘਰ ਤੇ ਕਾਰਵਾਈ ਕੀਤੀ ਗਈ ਹੈ ਤੇ ਉਸਦੇ ਖਿਲਾਫ 7 ਮਾਮਲੇ ਜਿਹੜੇ ਨੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ ਤੇ ਇਸ ਦੀ ਪਤਨੀ ਜਿਹੜੀ ਹੈ ਬਿੱਲੋ ਖਿਲਾਫ ਵੀ ਨਸ਼ਾ ਤਸਕਰੀ ਦੇ 4 ਮਾਮਲੇ ਜਿਹੜੇ ਨੇ ਉਹ ਦਰਜ ਨੇ ਤੇ ਇਸ ਦਾ ਲੜਕਾ ਰਾਹੁਲ ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾ 127 ਮਾਮਲੇ ਜਿਹੜੇ ਨੇ ਨਸ਼ਾ ਤਸਕਰੀ ਦੇ ਦਰਜ ਨੇ ਤੇ ਐਸਐਸਪੀ ਤੂਰਾ ਨੇ ਕਿਹਾ ਹੈ ਕਿ ਇਹ ਕਾਰਵਾਈ ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈ ਬीडीपीओ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਪੂਰਥਲਾ ਦੇ ਪਿੰਡ ਬੂਟ ਨਜਾਇਜ਼ ਉਸਾਰੀ ਖਿਲਾਫ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਉੱਥੇ ਹੀ ਦੱਸਦੇ ਇਸ ਦੌਰਾਨ ਐਸਐਸਪੀ ਕਪੂਰਥਲਾ ਨੇ ਕਿਹਾ ਕਿ ਨਸ਼ਾ ਤਸਕਰਾ ਦੀ ਮਦਦ ਕਰਨ ਵਾਲਿਆਂ ਕਾਲੀਆਂ ਭੇਡਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੇ ਲੋਕਾਂ ਨੂੰ ਸਹਿਯੋਗ ਦੇਣ ਦੀ ਮੰਗ ਵੀ ਕੀਤੀ ਹੈ ਤੇ ਇਸ ਮੌਕੇ ਤੇ ਡੀਐਸਪੀ ਸੁਤਾਨਪੁਰ ਲੋਧੀ ਗੁਰਮੀਤ ਸਿੰਘ ਅਤੇ ਐਸਐਚਓ ਸੁਤਾਨਪੁਰ ਲੋਧੀ ਹਰਗੁਰਦੇਵ ਜਿਹੜੇ ਨੇ ਉਹ ਵੀ ਹਾਜ਼ਰ ਹਰਗੁਰਦੇਵ ਸਿੰਘ ਇਸ ਮੌਕੇ ਤੇ ਉਹ ਵੀ तमाम ਪੁਲਿਸ ਅਧਿਕਾਰੀਆਂ ਦੇ ਨਾਲ ਸ਼ਾਮਿਲ ਸਨ। ਸਾమే ਤੁਹਾਡਾ ਕਿਤੋਂ ਦੇ ਰਹਿਣ ਵਾਲੇ ਹੋ ਤੇ ਪ੍ਰਸ਼ਾਸਨ ਇਸ ਕਾਰਵਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰ ਬਹੁਤ ਵਧੀਆ ਪ੍ਰਸ਼ਾਸਨ ਕਰ ਰਹੀ ਹੈ ਕਾਰਵਾਈ। ਮਾਨਯੋਗ ਐਸਐਚਓ ਸਾਹਿਬ, 50 ਸਾਹਿਬ। ਉਹਨਾਂ ਦੀ ਸਹਿਯੋਗ ਨਾਲ ਸਾਡੇ ਪਿੰਡ ਜੋ ਵੀ ਨਸ਼ਾ ਵੇਚੂਗਾ ਉਹਦਾ ਇਦਾਂ ਹੀ ਹਾਲਤ ਹੋਊਗੀ। ਜੋ ਕਰੂਗਾ ਉਹਨੂੰ ਨਸ਼ਾ ਛਡਾਊ ਕੇਂਦਰ ਜੇ ਸਰਕਾਰ ਨੇ ਮਦਦ ਕੀਤੀ ਆ ਜੋ ਬੱਚੇ ਜਾ ਰਿਆ ਨਸ਼ਾ ਕਰਦੇ ਸੀਗੇ ਭੇਜ ਰਹੇ ਆ ਭਾਈ ਗੁਰਜੀ ਕੀ ਖਾਲਸਾ ਵਾਹਿਗੁਰੂ ਇੱਥੇ ਅੱਜ ਜਿਹੜਾ ਪੀਲਾ ਪੰਝਾ ਚੱਲਿਆ ਆ ਹਾਂਜੀ ਸਹੀ ਮਹਿਸੂਸ ਕਰਦੇ ਹੋ ਹਾਂਜੀ ਹਾਂਜੀ ਸਹੀ ਕਰਦੇ ਆ ਜੀ ਕਿਹੜੇ ਲੋਕ ਸਨ ਸਾਰੇ ਨਸ਼ਾ ਤਸਕਰ ਸੀਗੇ ਹਾਂਜੀ ਅੱਛਾ ਉਹ ਵੀ ਪਿੰਡ ਦੇ ਵਿੱਚ ਨਸ਼ਾ ਵਿਕਦਾ ਹਾਂ ਹੁਣ ਬਹੁਤ ਫਰਕ ਪੈ ਗਿਆ ਜੀ ਅੱਛਾ ਹਾਂਜੀ 90% ਫਰਕ ਪੈ ਗਿਆ ਕੋਈ ਪੀਣ ਵਾਲਾ ਹੋਊਗਾ ਹੋਊਗਾ ਨਿਵੇਸ਼ਨ ਵਾਲੇ ਨਹੀਂ ਗਿਆ ਹੁਣ ਇਹਨਾਂ ਲੋਕਾਂ ਨੇ ਆਲੀ ਸ਼ਾਨ ਮਕਾਨ ਬਣਾਏ ਨੇ ਘਰ ਬਣਾਏ ਨੇ ਨਸ਼ਾ ਵੇਚ ਕੇ ਹਾਂਜੀ ਮੰਨ ਕਰਦੇ ਹੋ ਕਿ ਉਹਨਾਂ ਦੇ ਉੱਤੇ ਘਰਾਂ ਤੇ ਪੀਲਾ ਪੰਜਾ ਹਾਂਜੀ ਹਾਂਜੀ ਚੱਲੇ ਜਰੂਰ ਚੱਲੇ ਜੀ ਹਾਂਜੀ ਕਿੰਨੇ ਕੇ ਘਰ ਹੋਣਗੇ ਅਜਿਹੇ ਪਿੰਡ ਸਰ ਹੋ ਗਏ ਹੈਗੇ ਆ 10 15 ਘਰ ਹਾਂਜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਟਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਉਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥਲਕੇ ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰਗ ਹੌਟਸਪੌਟ ਸਾਡਾ ਸੀਗਾ ਉੱਥੇ ਵੀ ਇਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨਸਾਰ ਕਾਰਵਾਈ ਅਮਲ ਚੱਲਿਆ ਰਹੇ ਆ ਇਹ ਜਿਹੜੀ ਕਾਰਵਾਈ ਹੈ ਇਹ BDPO ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਜਿਹੜਾ ਇਹ ਜਿਹੜਾ ਘਰ ਹੈ ਬੈਕਗਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ NDPS ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ NDPS ਐਕਟ ਦੇ ਵੀ ਦਰਜ ਹਨ surjit singh ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ 4 ਮੁਕਦਮੇ NDPS ਦੇ ਦਰਜ ਹਨ ਅਤੇ ਜਿਹੜਾ surjit singh ਦਾ ਮੁੰਡਾ ਹੈ rahul ਉਹਦੇ ਉੱਤੇ ਵੀ ਜਿਹੜੇ 7 ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਦ ਸੀਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਪੁਲਿਸ ਦੇ ਆ ਕੇ ਦੀ ਤਾਂ ਇੱਥੇ ਵੀ ਲਾਠੀਆਂ ਮਾਰੋਤੀ ਮਨਿਆਲਾ ਸੇਚਾ ਨਸ਼ੇ ਦੇ ਗੜ ਮਨਿਆ ਜਾਂਦੇ ਨੇ ਜਿਹੜੇ 7-7 ਮੰਤਰਾ ਜਿਹੜੀਆਂ ਕੋਠੀਆਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ ਉਹਨਾਂ ਉੱਤੇ ਪੀਲਾ ਪੰਜਾ ਕਦੋਂ ਚੱਲ ਜਾਵੇ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਵੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਹ ਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ। ਟੋਪੀਆਂ ਦੇ ਲਾ ਦੀਆਂ ਟੋਪੀਆਂ ਜਾਰੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜਦ ਤਹਾਂ ਚੱਲ ਰਹੀਆਂ ਕਿ ਨਹੀਂ। ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਹੇ ਆ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਾਂ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ। ਤੇ तकरीबन 1.5 ਕਰੋੜ ਦੀ ਜਿਹੜੀ ਜਾਇਦਾਦਾਂ ਆ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਉਦੀ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲ ਹੀ ਚੱਲ ਰਿਹਾ ਹੈਗਾ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ ਜਿਹੜੇ આરોપી ਨੇ ਹੁਣ ਫਿਲਹਾਲ ਜੇਲ੍ਹ ਨਹੀਂ ਆ ਕਿਤੇ ਜੀ ਹਾਂ આરોપી ਅਜੇ ਜੇਲ੍ਹ ਚਾਹੇਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ ਉਨੇ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਬ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਕਪੂਰਥਲਾ ਵੱਲੋਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਦੀ ਅਗਵਾਈ ਵਿੱਚ ਸਬਡਿਵੀਜ਼ਨ ਸੁਲਤਾਨਪੁਰ ਲੋਧੀ ਵਿੱਚ ਪੈਂਦੇ ਪਿੰਡ ਤੋਤੇ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੀਸੀਬੀ ਦੇ ਮਸ਼ੀਨ ਦੇ ਨਾਲ ਜੜਾ ਹੈ ਉਹ ਟਾਇਆ ਗਿਆ ਤੇ ਦੱਸਦੇ ਹੀ ਇਹ ਇਸ ਸਬੰਧੀ ਜਾਣਕਾਰੀ ਦਿੰਦੇ ਐ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪਿੰਡ ਤੋਤੀ ਤੇ ਰਹਿਣ ਵਾਲੇ ਨਸ਼ਾ ਤਸਕਰ ਸੁਜੀਤ ਸਿੰਘ ਦੇ ਘਰ ਤੇ ਕਾਰਵਾਈ ਕੀਤੀ ਗਈ ਹੈ ਇਸ ਦੇ ਖਿਲਾਫ 7 ਮਾਮਲੇ ਜਿਹੜੇ ਨੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ ਤੇ ਇਸ ਦੀ ਪ ਬਿੱਲੋ ਖਿਲਾਫ ਵੀ ਨਸ਼ਾ ਤਸਕਰੀ ਦੇ 4 ਮਾਮਲੇ ਜਿਹੜੇ ਨੇ ਉਹ ਦਰਜ ਨੇ ਤੇ ਇਸ ਦਾ ਲੜਕਾ ਰਾਹੁਲ ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਉਸ ਦੇ ਖਿਲਾਫ ਵੀ 7 ਮਾਮਲੇ ਜੜੇ ਨੇ ਨਸ਼ਾ ਤਸਕਰੀ ਦੇ ਦਰਜ ਨੇ। ਐਸਐਸਪੀ ਤੂਰਾ ਨੇ ਕਿਹਾ ਹੈ ਕਿ ਇਹ ਕਾਰਵਾਈ ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈ ਬीडीपीਓ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਪੂਰਥਲਾ ਦੇ ਪਿੰਡ ਬੂਟ ਨਜਾਇਜ਼ ਉਸਾਰੀ ਖਿਲਾਫ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਉੱਥੇ ਹੀ ਦੱਸਦੇ ਇਸ ਦੌਰਾਨ ਐਸਐਸਪੀ ਕਪੂਰਥਲਾ ਨੇ ਕਿਹਾ ਕਿ ਨਸ਼ਾ ਤਸਕਰੀ ਦੇ ਕਰਨ ਵਾਲਿਆਂ ਕਾਲੀਆਂ ਭੇਡਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੇ ਲੋਕਾਂ ਨੂੰ ਸਹਿਯੋਗ ਦੇਣ ਦੀ ਮੰਗ ਵੀ ਕੀਤੀ ਹੈ ਤੇ ਇਸ ਮੌਕੇ ਤੇ ਡੀਐਸਪੀ ਸੁल्तानਪੁਰ ਲੋਧੀ ਗੁਰਮੀਤ ਸਿੰਘ ਅਤੇ ਐਸਐਚਓ ਸੁल्तानਪੁਰ ਲੋਧੀ ਹਰਗੁਰਦੇਵ ਜਿਹੜੇ ਨੇ ਉਹ ਵੀ ਹਾਜ਼ਰ ਸਨ ਹਰਗੁਰਦੇਵ ਸਿੰਘ ਇਸ ਮੌਕੇ ਤੇ ਉਹ ਵੀ तमाम ਪੁਲਿਸ ਅਧਿਕਾਰੀਆਂ ਦੇ ਨਾਲ ਸ਼ਾਮਿਲ ਸਨ ਸਾਨੂੰ ਤੇ ਅਡਾ ਕਿਤੋਂ ਦੇ ਰਹਿਣ ਵਾਲੇ ਹੋ ਤੇ ਪ੍ਰਸ਼ਾਸਨ ਇਸ ਕਾਰਵਾਈ ਬਾਰੇ ਕੀ ਕਹਿਣਾ ਚਾਹਦੇ ਹੋ ਸਰ ਬਹੁਤ ਵਧੀਆ ਪ੍ਰਸ਼ਾਸਨ ਕਰ ਰਹੀ ਹੈ ਕਾਰਵਾਈ ਮਾਨਯੋਗ ਐਸਐਚਓ ਸਾਹਿਬ ਟਿਪਟੀ ਸਾਹਿਬ ਉਹਨਾਂ ਦੀ ਸਹਿਯੋਗ ਨਾਲ ਸਾਡੇ ਪਿੰਡ ਜੋ ਵੀ ਨਸ਼ਾ ਵੇਚੂਗਾ ਉਹਦਾ ਇਦਾਂ ਹੀ ਹਾਲਤ ਹੋਊਗੀ ਜੋ ਕਰੂਗਾ ਉਹਨੂੰ ਨਸ਼ਾ ਛਡਾਊ ਕੇਂਦਰ ਜੇ ਸਰਕਾਰ ਨੇ ਮਦਦ ਕੀਤੀ ਆ ਜੋ ਬੱਚੇ ਜਾ ਰਿਆ ਨਸ਼ਾ ਕਰਦੇ ਸੀਗੇ ਭੇਜ ਰਹੇ ਆ ਭਾਈ ਗੁਰਜੀ ਕੀ ਖਾਲਸਾ ਵਾਹਿਗੁਰੂ ਇੱਥੇ ਅੱਜ ਜਿਹੜਾ ਪੀਲਾ ਪੰਝਾ ਚੱਲਿਆ ਆ ਹਾਂਜੀ ਸਹੀ ਮਹਿਸੂਸ ਕਰਦੇ ਹੋ ਹਾਂਜੀ ਹਾਂਜੀ ਸਹੀ ਕਰਦੇ ਆ ਜੀ ਤੇ ਕੌਣ ਲੋਕ ਸਨ ਸਨ ਨਸ਼ਾ ਤਸਕਰ ਸੀਗੇ ਹਾਂਜੀ ਅੱਛਾ ਉਹ ਵੀ ਪਿੰਡ ਦੇ ਵਿੱਚ ਨਸ਼ਾ ਵਿਕਦਾ ਹਾਂ ਹੁਣ ਬਹੁਤ ਫਰਕ ਪੈ ਗਿਆ ਜੀ ਅੱਛਾ ਹਾਂਜੀ 90% ਫਰਕ ਪੈ ਗਿਆ ਕੋਈ ਪੀਣ ਵਾਲਾ ਹੋਊਗਾ ਹੋਊਗਾ ਨਿਵੇਸ਼ਣ ਵਾਲੇ ਨਹੀਂ ਗਿਆ ਹੁਣ ਜਿਨ੍ਹਾਂ ਲੋਕਾਂ ਨੇ ਆਲੀਸ਼ਾਨ ਮਕਾਨ ਬਣਾਏ ਨੇ ਘਰ ਬਣਾਏ ਨੇ ਨਸ਼ਾ ਵਿੱਚ ਕੀ ਮੰਗ ਕਰਦੇ ਹੋ ਕਿ ਉਹਨਾਂ ਦੇ ਉੱਤੇ ਘਰਾਂ ਦੇ ਪੀਲਾ ਪੰਜਾ ਹਾਂਜੀ ਹਾਂਜੀ ਚੱਲੇ ਜ਼ਰੂਰ ਚੱਲੇ ਜੀ ਹਾਂਜੀ ਕਿੰਨੇ ਘਰ ਹੋਣਗੇ ਅਜਿਹੇ ਪਿੰਡ ਸਰ ਹੋ ਗਏ ਹੈਗੇ ਆ 10 15 ਘਰ ਹਾਂਜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਉਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥਲਕੇ ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕੁਲ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ ਉੱਥੇ ਵਿੱਚ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੁੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ੂ ਸਾਰੀਆਂ ਜਿਹੜੇ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਹਾਂ ਇਹ ਜਿਹੜੀ ਕਾਰਵਾਈ ਹੈ ਇਹ ਬੀਡੀਪੀਰ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਸਨ surjit singh ਦੀ ਵਾਈਫ ਜਿਹੜੀ ਬਿੱਲੋ ਹੈ ਉਦੇ ਉੱਤੇ ਵੀ ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ ਉਹਦੇ ਉੱਤੇ ਵੀ ਜਿਹੜੇ ਸੱਤ ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਜ ਸਿਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਲਾਕੀਆਂਵਾਲ ਕੋਤੀ ਮਨਿਆਲਾ ਸੇਚਾ ਕਿਛੇ ਤੇ ਗੜ ਮਨੇ ਜਾਂਦੇ ਨੇ ਜਿਹੜੇ 7-7 ਮੰਤਰੀਆਂ ਦੀਆਂ ਇਹ ਕੋਠੀਆਂ ਜਿਹੜੀਆਂ ਇੱਥੇ ਬਣਿਆ ਗਏ ਨੇ ਉਹਨਾਂ ਉੱਤੇ ਪੀਲਾ ਪੰਝਾ ਕਦੋਂ ਚੱਲ ਜਾ ਰਿਹਾ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਜਿਹੜੀ ਕੀਤੀ ਜਾਊਗੀ ਕੋਠੀਆਂ ਤੇ ਉਹਨਾਂ ਦੀਆਂ ਕੋਠੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜਦੋਂ ਚੱਲ ਰਹੀਆਂ ਨੇ ਕਿ ਨੇ ਬਿਲਕੁਲ ਜਿਹੜਾ ਪ੍ਰਾਪਰਟੀ ਫਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜਾਇਦਾਦ ਹੈ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫਰੀਜ਼ਰ ਦਾ ਵੀ ਕੰਮ ਪੈਰਲੈਲੀ ਚੱਲ ਰਿਹਾ ਹੈਗਾ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ ਜਿਹੜ हां आरोपी ਜਿਹੜਾ ਜੇਲ੍ਹ ਚ ਜਾਏਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ ਉਨਵਸੀ ਜਿਹੜਾ ਛੇਤੀ ਛੇਤੀ ਜਿਹੜਾ ਕਬੂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਉਦਨਸ਼ਾ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਕਪੂਰਥਲਾ ਵੱਲੋਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਦੀ ਅਦਵਾਈ ਵਿੱਚ ਸਬਡਿਵੀਜ਼ਨ ਸੁਲਤਾਨਪੁਰ ਲੋਧੀ ਵਿੱਚ ਪੈਂਦੇ ਪਿੰਡ ਤੋਤੇ ਵਿਖੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਜੀਸੀਬੀ ਦੇ ਮਸ਼ੀਨ ਦੇ ਨਾਲ ਜਿਹੜਾ ਹੈ ਉਹ ਟਾਇਆ ਗਿਆ ਤੇ ਦੱਸਦੇ ਹੀ ਇਹ ਇਸ ਸੰਬੰਧੀ ਜਾਣਕਾਰੀ ਦਿੰਦੇ ਐ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪਿੰਡ ਤੋਤੀ ਤੇ ਰਹਿਣ ਵਾਲੇ ਨਸ਼ਾ ਤਸਕਰ ਸੁਜੀਤ ਸਿੰਘ ਦੇ ਘਰ ਤੇ ਕਾਰਵਾਈ ਕੀਤੀ ਗਈ ਹੈ ਤੇ ਉਸਦੇ ਖਿਲਾਫ 7 ਮਾਮਲੇ ਜਿਹੜੇ ਨੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ ਤੇ ਬਿੱਲੋ ਖਿਲਾਫ ਵੀ ਨਸ਼ਾ ਤਸਕਰੀ ਦੇ 4 ਮਾਮਲੇ ਜਿਹੜੇ ਨੇ ਉਹ ਦਰਜ ਨੇ ਤੇ ਇਸ ਦਾ ਲੜਕਾ ਰਾਹੁਲ ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਉਸ ਦੇ ਖਿਲਾਫ ਵੀ 7 ਮਾਮਲੇ ਜਿਹੜੇ ਨੇ ਨਸ਼ਾ ਤਸਕਰੀ ਦੇ ਦਰਜ ਨੇ ਐਸਐਸਪੀ ਤੂਰਾ ਨੇ ਕਿਹਾ ਹੈ ਕਿ ਇਹ ਕਾਰਵਾਈ ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈ ਬीडीपीਓ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਪੂਰਥਲਾ ਦੇ ਪਿੰਡ ਬੂਟ ਨਜਾਇਜ਼ ਉਸਾਰੀ ਖਿਲਾਫ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਉੱਥੇ ਹੀ ਦੱਸਦੇ ਇਸ ਦੌਰਾਨ ਐਸਐਸਪੀ ਕਪੂਰਥਲਾ ਨੇ ਕਿਹਾ ਕਿ ਨਸ਼ਾ ਤਸਕਰੀ ਦੀ ਕਰਨ ਵਾਲਿਆਂ ਕਾਲੀਆਂ ਭੇਡਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤਾਂ ਉਹਨਾਂ ਨੇ ਲੋਕਾਂ ਨੂੰ ਸਹਿਯੋਗ ਦੇਣ ਦੀ ਮੰਗ ਵੀ ਕੀਤੀ ਹੈ ਤੇ ਇਸ ਮੌਕੇ ਤੇ ਡੀਐਸਪੀ ਸੁल्तानਪੁਰ ਲੋਧੀ ਗੁਰਮੀਤ ਸਿੰਘ ਅਤੇ ਐਸਐਚਓ ਸੁल्तानਪੁਰ ਲੋਧੀ ਹਰਗੁਰਦੇਵ ਜਿਹੜੇ ਨੇ ਉਹ ਵੀ ਹਾਜ਼ਰ ਹਰਗੁਰਦੇਵ ਸਿੰਘ ਇਸ ਮੌਕੇ ਤੇ ਉਹ ਵੀ तमाम ਪੁਲਿਸ ਅਧਿਕਾਰੀਆਂ ਦੇ ਨਾਲ ਸ਼ਾਮਿਲ ਸਨ ਹਮੇ ਤੁਹਾਡਾ ਕਿਤੋਂ ਦੇ ਰਹਿਣ ਵਾਲੇ ਹੋ ਤੇ ਪ੍ਰਸ਼ਾਸਨ ਇਸ ਕਾਰਵਾਈ ਬਾਰੇ ਕੀ ਕਹਿਣਾ ਚਾਹਦੇ ਹੋ ਸਰ ਬਹੁਤ ਵਧੀਆ ਪ੍ਰਸ਼ਾਸਨ ਕਰ ਰਹੀ ਹੈ ਕਾਰਵਾਈ ਮਾਨਯੋਗ ਐਸਐਚਓ ਸਾਹਿਬ 50 ਸਾਹਿਬ ਉਨ੍ਹਾਂ ਦੀ ਸਹਿਯੋਗ ਨਾਲ ਸਾਡੇ ਪਿੰਡ ਜੋ ਵੀ ਨਸ਼ਾ ਵੇਚੂਗਾ ਉਹਦਾ ਇਦਾਂ ਹੀ ਹਾਲਤ ਹੋਊਗੀ ਜੋ ਕਰੂਗਾ ਉਹਨੂੰ ਨਸ਼ਾ ਛਡਾਊ ਕੇਂਦਰ ਜੇ ਸਰਕਾਰ ਨੇ ਮਦਦ ਕੀਤੀ ਆ ਜੋ ਬੱਚੇ ਜਾ ਰਹੇ ਆ ਨਸ਼ਾ ਕਰਦੇ ਸੀਗੇ ਭੇਜ ਰਹੇ ਆ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਇੱਥੇ ਅੱਜ ਜਿਹੜਾ ਪੀਲਾ ਪੰਝਾ ਚੱਲਿਆ ਆ ਹਾਂਜੀ ਮਹਿਸੂਸ ਕਰਦੇ ਹੋ ਹਾਂਜੀ ਹਾਂਜੀ ਸਹੀ ਕਰਦੇ ਆ ਜੀ ਤੇ ਕੌਣ ਲੋਕ ਸਨ ਸਨ ਨਸ਼ਾ ਤਸਕਰ ਸੀਗੇ ਹਾਂਜੀ ਅੱਛਾ ਉਹ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ ਹਾਂ ਹੁਣ ਬਹੁਤ ਫਰਕ ਪੈ ਗਿਆ ਜੀ ਹਾਂਜੀ 90% ਫਰਕ ਪੈ ਗਿਆ ਕੋਈ ਪੀਣ ਵਾਲਾ ਹੋਊਗਾ ਹੋਊਗਾ ਨਿਵੇਸ਼ਣ ਵਾਲੇ ਨਹੀਂ ਗਿਆ ਹੁਣ ਜਿਹਨਾਂ ਲੋਕਾਂ ਨੇ ਆਲੀਸ਼ਾਨ ਮਕਾਨ ਬਣਾਏ ਨੇ ਘਰ ਬਣਾਏ ਨੇ ਨਸ਼ਾ ਵਿੱਚ ਕੇ ਹਾਂਜੀ ਮੰਗ ਕਰਦੇ ਹੋ ਕਿ ਉਹਨਾਂ ਦੇ ਉੱਤੇ ਘਰਾਂ ਦੇ ਪੀਲਾ ਪੰਜਾ ਹਾਂਜੀ ਹਾਂਜੀ ਚੱਲੇ ਜ਼ਰੂਰ ਚੱਲੇ ਜੀ ਹਾਂਜੀ ਕਿੰਨੇ ਘਰ ਹੋਣਗੇ ਅਜੇ ਇਹ ਪਿੰਡ 'ਚ ਸਰ ਹੋ ਗਏ ਹੈਗੇ ਆ 10 15 ਘਰ ਹਾਂਜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਚਲਿਆਂਦੀ ਜਾ ਰਹੀ ਹੈ। ਉਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥਲਕੇ ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ ਉੱਥੇ ਵੀ ਅਸੀਂ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ੂ ਸਾਰੀਆਂ ਜਿਹੜੇ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਆ ਇਹ ਜਿਹੜੀ ਕਾਰਵਾਈ ਹੈ ਇਹ ਬੀਡੀਪੀਰ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਸਨ surjit singh ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ 4 ਮੁਕਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ ਉਹਦੇ ਉੱਤੇ ਵੀ ਜਿਹੜੇ 7 ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਜ ਸਿਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਲਾਟੀਆਂ ਬਾਦ ਸੋਤੀ ਬਨਿਆਲਾ ਸੇਚਾ ਕਿਛੇ ਤੇ ਗੜ ਬਣੇ ਜਾਂਦੇ ਨੇ ਜਿਹੜੇ ਸੱਤ ਸੱਤ 15 ਲੋਟੀਆਂ ਦੀਆਂ ਜਿਹੜੀਆਂ ਕੋਠੀਆਂ ਜਿਹੜੀਆਂ ਇੱਥੇ ਬਣਾਈ ਗਈਆਂ ਨੇ ਉਹਨਾਂ ਉੱਤੇ ਪੀਲਾ ਪੰਜਾ ਕਦੋਂ ਚੱਲ ਜਾ ਰਿਹਾ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ ਕੋਠੀਆਂ ਦੇ ਨਾਲ ਵੀ ਆ ਕੋਠੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜप्त ਹੋਣ ਜਾ ਰਹੀਆਂ ਕਿ ਨਹੀਂ ਨੇ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਾ ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ ਸਾਢੇ 3 ਕਰੋੜ ਰੁਪਏ ਦੀ ਜਿਹੜੀ ਜਾਇਦਾਦਤਾ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜਾਇਦਾਦਤਾ ਹੈ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਅਸੀਂ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲ ਹੀ ਚੱਲ ਰਿਹਾ ਹੈਗਾ ਤੇ ਜਿੱਦਾਂ ਹੀ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰ ਹਾਂ આરોપી ਜੇਲ੍ਹ ਚ ਹੈਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਬ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਕਪੂਰਥਾ